ਹਾਂਜੀ ਪ੍ਰਧਾਨ ਜੀ, ਦੱਸੋ ਕੀ ਕਹਿਣਾ ਚਾਹ ਰਹੇ ਹੋ?
ਹਾਂਜੀ ਸਾਹਿਲ ਜੀ, ਜਿਹੜਾ ਤੁਸੀਂ ਅੱਜ ਇੱਥੇ ਇਕੱਠੇ ਹੋਏ ਹੋ, ਕੀ ਕਾਰਨ ਹੈ, ਕਿਸ ਕਰਕੇ ਇਕੱਠੇ ਹੋਏ ਹੋ?
ਦੇਖੋ, ਸਭ ਤੋਂ ਪਹਿਲਾਂ ਸਾਰੇ ਭਰਾਵਾਂ ਨੂੰ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਮਾਂ ਕਾਲੀ ਪਟਿਆਲੇ ਵਾਲੀ, ਜੈ ਮਾਂ ਕਾਲੀ ਕਲਕੱਤੇ ਵਾਲੀ। ਮੈਂ ਸਾਹਿਲ ਗੋਇਲ, ਰਾਸ਼ਟਰੀ ਮੰਤਰੀ ਬਜਰੰਗ ਸੈਨਾ। ਅੱਜ ਮੈਨੂੰ ਉਰੇ ਆਉਣ ਦਾ ਬਹੁਤ ਸੁਨਹਿਰਾ ਮੌਕਾ ਮਿਲਿਆ, ਜਿਸ ਵਿੱਚ ਸਾਡੇ ਭੁਪਿੰਦਰ ਸ਼ਰਮਾ ਜੀ, ਜੋ ਲੁਧਿਆਣੇ ਦੀ ਆਨ ਅਤੇ ਸ਼ਾਨ ਨੇ, ਨਾਲ ਮੋਹਿਤ ਜੀ, ਜੋ ਹਮੇਸ਼ਾ ਹਿੰਦੂ ਤੱਤ ਦਾ ਕੰਮ ਕਰਦੇ ਆ ਰਹੇ ਨੇ, ਸਨਾਤਨ ਧਰਮ ਦੀ ਰੱਖਿਆ ਹੇਤੂ ਹਮੇਸ਼ਾ ਇਹਨਾਂ ਨੇ ਹਿੰਦੂ ਤੱਤ ਦੀ ਰੱਖਿਆ ਹੇਤੂ ਕੰਮ ਕੀਤਾ ਹੈ ਤੇ ਕਰਦੇ ਆ ਰਹੇ ਨੇ। ਅੱਜ ਮੇਰੇ ਪਰਿਵਾਰ ਨੂੰ ਉਸ ਟਾਈਮ ਬੜਾ ਬਲ ਮਿਲਿਆ ਜਦੋਂ ਮੈਨੇ ਭੁਪਿੰਦਰ ਸ਼ਰਮਾ ਜੀ ਨੂੰ ਪੰਜਾਬ ਪ੍ਰਧਾਨ ਬਜਰੰਗ ਸੈਨਾ ਨਿਯੁਕਤ ਕੀਤਾ ਅਤੇ ਨਾਲ ਹੀ ਮੇਰੇ ਭਰਾ ਮੋਹਿਤ ਜੀ ਨੂੰ ਮੈਂ ਯੁਵਾ ਪ੍ਰਧਾਨ ਪੰਜਾਬ ਬਜਰੰਗ ਸੈਨਾ ਨਿਯੁਕਤ ਕਰਕੇ ਜਾ ਰਿਹਾ ਹਾਂ। ਅੱਜ ਮੈਂ ਇਹਨਾਂ ਦੀ ਨਿਯੁਕਤੀ ਵੀ ਕੀਤੀ ਹੈ ਤੇ ਇੱਕ ਮੈਂ ਮੈਸੇਜ ਵੀ ਦੇਣਾ ਚਾਹੁੰਦਾ ਹਾਂ। ਮੈਂ ਸਾਹਿਲ ਗੋਇਲ, ਰਾਸ਼ਟਰੀ ਮੰਤਰੀ ਬਜਰੰਗ ਸੈਨਾ, ਅੱਜ ਐਲਾਨ ਕਰਕੇ ਜਾ ਰਿਹਾ ਹਾਂ ਕਿ ਭੁਪਿੰਦਰ ਸ਼ਰਮਾ ਜੀ ਤੇ ਮੋਹਿਤ ਜੀ ਸਾਡੇ ਪਰਿਵਾਰ ਦੇ ਅੱਜ ਤੋਂ ਬਾਅਦ ਮੈਂਬਰ ਨੇ। ਅਸੀਂ ਇਹਨਾਂ ਨਾਲ ਹਰ ਟਾਈਮ, ਹਰ ਵਕਤ ਖੜਾਂਗੇ। ਅਸੀਂ ਇਹਨਾਂ ਦੇ ਅੱਜ ਤੋਂ ਬਾਅਦ ਹਰ ਦੁੱਖ ਦੇ ਸਾਥੀ ਹਾਂ। ਇਹਨਾਂ ਨੂੰ ਮੈਂ ਪੰਜਾਬ ਦਾ ਪ੍ਰਧਾਨ ਨਿਯੁਕਤ ਕਰ ਰਿਹਾ ਹਾਂ ਭੁਪਿੰਦਰ ਜੀ ਨੂੰ, ਤੇ ਮੋਹਿਤ ਜੀ ਨੂੰ ਯੂਥ ਦਾ ਪ੍ਰਧਾਨ ਨਿਯੁਕਤ ਕਰਕੇ ਜਾ ਰਿਹਾ ਹਾਂ ਅਤੇ ਅੱਜ ਵਚਨ ਕਰ ਰਿਹਾ ਹਾਂ ਕਿ ਅਸੀਂ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਬਜਰੰਗ ਸੈਨਾ ਦਾ ਕੰਮ ਕਰਾਂਗੇ ਤੇ ਰਾਸ਼ਟਰੀ ਹਿੱਤ, ਸਨਾਤਨ ਧਰਮ, ਗਊ ਮਾਤਾ ਦੀ ਰੱਖਿਆ ਕਰਦੇ ਹਾਂ ਤੇ ਰੱਖਿਆ ਕਰਦੇ ਰਵਾਂਗੇ। ਖਾਲਿਸਤਾਨ ਅਤੇ ਆਤੰਕਵਾਦ ਦਾ ਵਿਰੋਧ ਕਰਦੇ ਰਵਾਂਗੇ।
ਜੈ ਵੀਰ ਬਜਰੰਗੇ।
ਹਾਂਜੀ ਭੁਪਿੰਦਰ ਜੀ, ਜਿਹੜੀ ਤੁਹਾਨੂੰ ਅੱਜ ਇੱਥੇ ਉਪਾਧੀ ਦਿੱਤੀ ਹੈ, ਇਹਦੇ ਬਾਰੇ ਕੀ ਕਹਿਣਾ?
ਇਹ ਜੀ ਮੈਂ ਆਪਣੇ ਆਪ ਨੂੰ ਖੁਸ਼ਨਸੀਬ ਸਮਝਦਾ ਜਿਹੜਾ ਮੈਨੂੰ ਐਡਾ ਵੱਡਾ ਅਹੁਦਾ ਯਾਨੀ ਮਤਲਬ ਯਾਨੀ ਰਾਸ਼ਟਰ ਦਾ ਯਾਨੀ ਲਈ ਦੇ ਹਿੱਤ ਦੇ ਲਈ ਯਾਨੀ ਮੈਨੂੰ ਇਹ ਬਜਰੰਗ ਸੇਨਾ ਵੱਲੋਂ ਮਿਲਿਆ ਆ, ਔਰ ਮੈਂ ਤਹਿ ਦਿਲੋਂ ਨਾਲ ਸਨਾਤਨ ਦੀ ਸੇਵਾ ਕਰਦਾ ਵਾਂ, ਕਰਦਾ ਰਹਿੰਦਾ।
ਕਿਹੜੇ ਕਿਹੜੇ ਏਜੰਡੇ ਲੈ ਕੇ ਤੁਸੀਂ ਇਹਨਾਂ ਦੀਆਂ ਸੇਵਾਵਾਂ ਨੂੰ ਨਿਭਾਓ?
ਅਸੀਂ ਜੀ ਆਹੀ ਯਾਨੀ ਗਊ ਹੱਤਿਆ, ਗਊ ਮਾਤਾ ਨੂੰ ਰਾਸ਼ਟਰ ਦਰਜਾ ਦਿੱਤਾ ਜਾਵੇ, ਗਊ ਮਾਤਾ ਨੂੰ ਰਾਸ਼ਟਰ ਮਾਤਾ ਯਾਨੀ ਨਿਯੁਕਤ ਕੀਤਾ ਜਾਵੇ, ਔਰ ਆਤੰਕ ਦੇ ਖਿਲਾਫ ਇਹ ਜਿਹੜੇ ਸਾਨੂੰ ਦੇਸ਼ ਨੂੰ ਤੋੜਨ ਦੇ ਯਾਨੀ ਸਾਜ਼ਿਸ਼ਾਂ ਹੋ ਰਹੀਆਂ, ਇਹਦੇ ਖਿਲਾਫ ਹਮੇਸ਼ਾ ਅਸੀਂ ਲੜਦੇ ਰਵਾਂਗੇ। ਸਨਾਤਨ ਧਰਮ ਬਾਰੇ ਯਾਨੀ ਜਿਹੜਾ ਯਾਨੀ ਕੋਈ ਯਾਨੀ ਇੱਦਾਂ ਦਾ ਕੋਈ ਯਾਨੀ ਬੋਲਦਾ ਹੈ, ਗਲਤ ਕਰਦਾ, ਅਸੀਂ ਉਹਦੇ ਖਿਲਾਫ ਲੜਾਂਗੇ। ਅੱਤਵਾਦ ਦੇ ਖਿਲਾਫ, ਭ੍ਰਸ਼ਟਾਚਾਰ ਦੇ ਖਿਲਾਫ, ਔਰ ਜੋ ਵੀ ਯਾਨੀ ਆਪਣੇ ਸਾਡੇ ਯਾਨੀ ਦੇਸ਼ 'ਚ ਯਾਨੀ ਗਲਤ ਕਰਮ ਹੋ ਰਹੇ ਹੈਗੇ ਆ ਪੰਜਾਬ 'ਚ, ਉਹਦੇ ਖਿਲਾਫ ਅਸੀਂ ਤਹਿ ਦਿਲ ਤੋਂ ਅੱਗੇ ਵੀ ਖੜਦੇ ਹਾਂ, ਉਹ ਹੁਣ ਵੀ ਖੜਾਂਗੇ ਔਰ ਆਉਣ ਵਾਲੇ ਕੱਲ੍ਹ 'ਚ ਵੀ ਖੜਾਂਗੇ।
ਤੁਸੀਂ ਬੀਜੇਪੀ ਵੱਲੋਂ ਪਹਿਲੇ ਵੀ ਬਹੁਤ ਸਾਰੀਆਂ ਸੇਵਾਵਾਂ ਨੂੰ ਨਿਭਾ ਚੁੱਕੇ ਹੋ।
ਹਾਂਜੀ, ਹੁਣ ਵੀ ਦੇ ਰਹੇ ਹਾਂ ਜੀ, ਔਰ ਆਉਣ ਵਾਲੇ ਕੱਲ੍ਹ 'ਚ ਵੀ ਹਮੇਸ਼ਾ ਬੀਜੇਪੀ ਵੱਲੋਂ ਦਿੰਦਾ ਆਵਾਂਗਾ, ਬੀਜੇਪੀ 'ਚ।
ਕੀ ਹੈ, ਤੁਸੀਂ ਕੀ ਕਹਿਣਾ ਚਾਹੋਗੇ?
ਜੀ, ਸਭ ਤੋਂ ਪਹਿਲਾਂ ਤਾਂ ਜੀ ਮੈਂ ਆਪਣੇ ਵੱਡੇ ਭਰਾ ਦਾ ਸਤਿਕਾਰਯੋਗ ਸਵਾਗਤ ਕਰਦਾ ਹਾਂ, ਜੋ ਕਿ ਇਹਨਾਂ ਨੇ ਸਾਨੂੰ ਐਡਾ ਵੱਡਾ ਅਹੁਦਾ ਦਿੱਤਾ ਪੰਜਾਬ ਦੇ ਵਿੱਚ, ਤਾਂ ਕਿ ਸਾਡੇ ਪੰਜਾਬ ਨੂੰ ਬਚਾਏ ਰੱਖਣ ਲਈ ਸਾਨੂੰ ਵੱਡੇ ਭਰਾਵਾਂ ਦਾ ਸਾਥ ਚਾਹੀਦਾ, ਤਾਂ ਕਿ ਸਾਡੇ ਇੱਥੇ ਜਿਹੜੀ ਗਊ ਹੱਤਿਆ ਹੋ ਰਹੀ ਹੈ, ਤਾਂ ਕਿ ਅਸੀਂ ਉਹਨਾਂ ਨੂੰ ਰੋਕ ਸਕੀਏ, ਤਾਂ ਕਿ ਲੋਕ ਸੇਵਾ ਅਸੀਂ ਕਰ ਸਕੀਏ। ਸਭ ਤੋਂ ਪਹਿਲਾਂ ਮੈਂ ਆਪਣੇ ਸਾਹਿਲ ਭਾਜੀ ਨੂੰ ਬਹੁਤ ਬਹੁਤ ਆਪਣੇ ਦਿਲੋਂ ਧੰਨਵਾਦ ਕਰਦਾ ਜੀ। ਠੀਕ ਹੈ ਜੀ, ਮੈਂ ਮੋਹਿਤ ਸ਼ਰਮਾ ਜੀ, ਠੀਕ ਹੈ ਜੀ।
ਇਸ ਤੋਂ ਪਹਿਲੇ ਤੁਸੀਂ ਕਿਸੇ ਹੋਰ ਕਿਸ ਉਹਦੇ ਨਾਲ ਜੁੜੇ ਹੋਏ ਹੋ, ਬੀਜੇਪੀ ਨਾਲ ਜਾਂ ਕਿਸੇ ਹੋਰ?
ਜੀ, ਅਸੀਂ ਬੀ ਅਸੀਂ ਬੀਜੇਪੀ ਤੋਂ ਜੀ ਪਿਛਲੇ ਤਿੰਨ ਸਾਲਾਂ ਤੋਂ ਸੇਵਾ ਕਰਦੇ ਆ ਰਹੇ ਜੀ, ਸਮਾਜ ਸੇਵਾ ਜੀ, ਤਾਂ ਕਿ ਅੱਜ ਸਾਨੂੰ ਬਹੁਤ ਖੁਸ਼ੀ ਦੀ ਗੱਲ ਮਿਲੀ ਹੈ, ਤਾਂ ਕਿ ਸਾਡੇ ਅੱਜ ਵੱਡੇ ਭਾਜੀ ਨੇ ਆ ਕੇ ਸਾਨੂੰ ਸਤਿਕਾਰ ਸੇਵਾ ਯੋਗ ਸਾਨੂੰ ਸਮਝਿਆ, ਤਾਂ ਕਿ ਸਾਨੂੰ ਅੱਜ ਅਹੁਦਾ ਦਿੱਤਾ ਜੀ।
ਇੱਕ ਸਾਹਿਲ ਦੀ ਗੱਲ ਦੱਸੋ, ਜਿਹੜੀ ਅੱਜ ਕੱਲ੍ਹ ਪੰਨੂ ਵੱਲੋਂ ਜਿਹੜੇ ਕੁਝ ਅਪਸ਼ਬਦ ਬੋਲੇ ਗਏ ਹਨ, ਉਹਦੇ ਵਿਰੋਧ ਕਾਫੀ ਹੋ ਰਿਹਾ। ਤੁਸੀਂ ਕਹਿਣਾ ਚਾਹੋਗੇ?
ਦੇਖੋ, ਗੁਰਪਤਵੰਤ ਸਿੰਘ ਪੰਨੂ, ਮੈਂ ਤਾਂ ਉਸ ਨੂੰ ਨਪੁੰਸਕ ਸਮਝਦਾ, ਮੈਂ ਤਾਂ ਉਸ ਨੂੰ ਬੰਦਾ ਸਮਝਦਾ ਹੀ ਨਹੀਂ। ਉਹ ਹਮੇਸ਼ਾ ਗੱਲ ਕਰਦਾ ਹੈ, ਬਾਹਰ ਵਿਦੇਸ਼ਾਂ 'ਚ ਬਹਿ ਕੇ ਨੈਟਾਂ ਤੇ ਕਰਦਾ, ਸੋਸ਼ਲ ਮੀਡੀਆ ਤੇ ਕਰਦਾ। ਉਹ ਪੰਨੂਏ, ਜੇ ਤੇਰੇ 'ਚ ਦਮ ਹੈ ਤਾਂ ਤੂੰ ਮੈਨੂੰ ਮਿਲ ਆ ਕੇ। ਮੈਂ ਸਾਹਿਲ ਗੋਇਲ, ਰਾਸ਼ਟਰੀ ਮੰਤਰੀ ਬਜਰੰਗ ਸੈਨਾ, ਜੇ ਤੇਰੀ ਔਕਾਤ ਹੈ ਤੂੰ ਸਾਡੇ ਨਾਲ ਜਿੱਥੇ ਮਰਜ਼ੀ ਜਦੋਂ ਮਰਜ਼ੀ ਮਿਲ, ਤੈਨੂੰ ਤੇਰੀ ਔਕਾਤ ਦੱਸ ਦਾਂਗੇ। ਅਸੀਂ ਦੇਸ਼ ਹਿੱਤ ਦੀ, ਹਿੰਦੂਤਵ ਦੀ ਗੱਲ ਕਰਦੇ ਆਏ ਆ, ਕਰਦੇ ਰਵਾਂਗੇ। ਜੈ ਕਰੇ ਵੀਰ ਬਜਰੰਗੇ, ਬਜਰੰਗ ਸੈਨਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.